ਜੋ ਵਕਤਾ ਹੈ, ਬੋਲਣ ਵਾਲਾ ਹੈ, ਉਸ ਦਾ ਜੀਵਨ ਕਿਸ ਤਰ੍ਹਾਂ ਦਾ ਚਾਹੀਦਾ, ਕੀ ਗੁਣ ਚਾਹੀਦੇ ਹੈ। ਇਸੇ ਤਰ੍ਹਾਂ ਜਿਹੜਾ ਸਰੋਤਾ ਹੈ, ਸੁਣਨ ਵਾਲਾ, ਕਿਉਂਕਿ ਆਮ ਦੇਖਿਆ ਜਾਂਦਾ ਹੈ ਕਿ ਸਾਲਾਂ ਦੇ ਸਾਲ ਲੰਘ ਜਾਂਦੇ ਹੈ, ਬੋਲਣ ਵਾਲੇ ਦੇ ਵੀ ਸਾਲਾਂ ਦੇ ਸਾਲ, ਸੁਣਨ ਵਾਲੇ ਦੇ ਵੀ ਸਾਲਾਂ ਦੇ ਸਾਲ, ਪਰ ਜੀਵਨ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਉਹਦਾ ਕਾਰਨ ਕੀ ਹੈ? ਸੋ ਸਾਲਾਂ ਦੇ ਸਾਲ ਲੰਘ ਗਏ, ਕੀ ਜੀਵਨ ਵਿੱਚ ਕੋਈ ਤਰੱਕੀ ਹੈ ਜਾਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ? ਗੁਰੂ ਘਰ ਵਿੱਚ ਕਥਨੀ ਦੇ ਨਾਲ ਕਰਨੀ ਪ੍ਰਧਾਨ ਹੈ। ਜੇ ਨਿਰੀ ਕਥਨੀ ਹੈ, ਔਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਦੂਜਿਆਂ ਨੂੰ ਉਪਦੇਸ਼ ਦਿੰਦਾ ਹੈ, ਆਪ ਕਰਨੀ ਤੋਂ ਹੀਣਾ ਹੈ। ਮਹਾਰਾਜ ਕਹਿੰਦੇ ਆਵਤ ਜਾਵਤ ਜਨਮੈ ਮਰੈ, ਬਾਰ-ਬਾਰ ਜਨਮ ਹੈ, ਬਾਰ-ਬਾਰ ਮਰਨ ਹੈ। ਇਸੇ ਕਰਕੇ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਜਿਹੜੇ ਅਨੁਭਵੀ ਮਹਾਂਪੁਰਖ ਹਨ, ਗੁਰਮੁਖ ਪਿਆਰੇ ਹਨ, ਕਥਨੀ ਦੇ ਨਾਲ ਕਰਨੀ ਕਮਾਈ ਵਾਲੇ ਹਨ, ਉਹਨਾਂ ਦਾ ਅਸਰ ਕਿਵੇਂ ਪੈਂਦਾ ਹੈ? ਆਮ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਪ੍ਰਚਾਰ ਦਾ ਘਾਟਾ ਹੈ। ਪ੍ਰਚਾਰ ਦਾ ਘਾਟਾ ਨਹੀਂ, ਦੋ ਚੀਜ਼ਾਂ ਦਾ ਘਾਟਾ ਹੈ। ਇੱਕ ਤਾਂ ਕਰਨੀ ਕਮਾਈ ਵਾਲੇ ਗੁਰਮੁਖ ਪ੍ਰਚਾਰਕਾਂ ਦਾ ਘਾਟਾ ਹੈ, ਕਰਨੀ ਕਮਾਈ ਵਾਲੇ ਗੁਰਮੁਖਾਂ ਦਾ। ਦੂਸਰਾ ਜਿਹੜਾ ਹੈ ਕਿ ਜਿਹੜੇ ਸੁਣਨ ਵਾਲੇ ਹਨ ਪਿਆਰਿਓ, ਉਹਨਾਂ ਦਾ ਘਾਟਾ ਹੈ ਜਿਹੜੇ ਸੁਣ ਕੇ ਮੰਨਦੇ ਨੇ, ਕਿਉਂਕਿ ਸੁਣਨਾ ਮੰਨਣਾ, ਮੰਨਣ ਦਾ ਭਾਵ ਹੈ ਗੁਰੂ ਬਚਨਾਂ ਤੇ ਭਰੋਸਾ ਲਿਆਉਣਾ, ਫੇਥ ਲਿਆਉਣਾ, ਨਿਧਿਆਸਨ ਪ੍ਰੈਕਟੀਕਲ ਭਾਵ ਬਚਨਾਂ ਦੀ ਕਮਾਈ ਕਰਨੀ, ਸਾਖਸ਼ਾਤ ਬਖਸ਼ਿਸ਼ ਪ੍ਰਾਪਤੀ।